ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅੱਤਿਆਚਾਰ ਹੋਏ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹ।
ਸਰ, ਇੱਕ ਮਿੰਟ।
ਨਹੀਂ, ਆਪਾਂ ਜਿਹੜੇ ਬਾਨਵੇਂ ਐਮਐਲਏ ਮਿਨਿਸਟਰ ਬਣੇ ਆ, ਆਪਾਂ ਕਾਹਦੇ ਲਈ ਬਣੇ? ਪੰਜਾਬ ਦੀ ਰਾਖੀ ਲਈ ਬਣੇ। ਅਸੀਂ ਵੋਟ ਦਿੱਤੀ ਸੀ, ਬੰਪਰ ਵੋਟ ਦਿੱਤੀ, ਇਸ ਲਈ ਵੀ ਸਾਡੇ ਕਿਸਾਨਾਂ ਦੇ ਅਤਿਆਚਾਰ ਹੋ ਰਹੇ। ਸਾਡੇ ਪੰਜਾਬ ਦੇ ਵਿੱਚ ਗੋਲੀਆਂ ਦੀ ਬਾਰਾਬਾਰੀ ਹੋ ਰਹੀ ਹੈ। ਨਹੀਂ, ਹਰਿਆਣਾ ਕਰ ਰਹੀ ਹੈ ਜੀ, ਪੰਜਾਬ ਦੀ ਹੱਦ 'ਚ ਕਰ ਰਹੀ ਹੈ। ਆਪਾਂ ਕੀ ਐਕਸ਼ਨ ਲੈ ਰਹੇ ਹਾਂ ਸਰ? ਨਹੀਂ ਸਰ, ਸਾਡੀ ਤਾਂ ਇਹੀ।
ਸਰ, ਇੱਕ ਮਿੰਟ।